ਜੋਸ 13 ਤਿੰਨ 2022 ਨੂੰ ਮੋਗਾ ਸਿਟੀ ਵਿੱਚ ਇੱਕ ਮਰਡਰ ਹੋਇਆ ਸੀ ਜਿਸ ਵਿੱਚ ਸ਼ਿਵਸ਼ਨਾਥ ਗੁਦਾ ਕਤਲ ਹੋ ਗਿਆ ਸੀ ਉਸ ਦਿਨ ਕਹਤ ਅਗੇ ਫਰਥਰ ਇਨਵੈਸਟੀਗੇਸ਼ਨ ਕਰਦੇ ਹੋਏ ਮਕਦਮੇ ਦੀ ਤਫਤੀਸ਼ ਦੌਰਾਨ ਸਾਨੂੰ ਜਿਹੜੀ ਕਬਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਜੋ ਮੇਨ 3 ਸ਼ੂਟਰਸ ਸੀ ਉਹਨਾਂ ਨੂੰ ਮੋਗਾ ਪੁਲਿਸ ਦੀ ਸੀ ਇਹ ਟੀਮ ਕੇ ਮਲੋੜ ਪੁਲਿਸ ਦੀ ਸੀ ਇਹ ਟੀਮ ਨੇ ਹਿਊਮਨ ਇੰਟੈਲੀਜੈਂਸ ਅਤੇ ਫਿਰ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ ਤੇ ਮਲੋੜ ਦੇ ਜਿਹੜਾ ਮਲੋੜ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਉਹਨਾਂ ਨੂੰ ਇੱਕ ਸ਼ੂਟਆਊਟ ਦੇ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਵਿੱਚ ਜਿਹੜਾ ਉਹਨਾਂ ਨੂੰ ਸ਼ੂਟਆਊਟ ਦੇ ਦੌਰਾਨ ਉਹਨਾਂ ਨੇ ਪੁਲਿਸ ਪੁਲਿਸ ਪਾਰਟੀ ਨੂੰ ਦੇਖਦੇ ਹੋਏ ਜਿਹੜੇ ਮਰਜੀ ਸੀ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਤੇ ਜਵਾਬੀ ਕਾਰਵਾਈ ਵਿੱਚ ਜੋ ਪੁਲਿਸ ਨੇ ਵੀ ਉੱਥੇ ਫਾਇਰ ਕੀਤਾ ਤੇ ਜਿਸ ਵਿੱਚ ਜਿਹੜਾ ਹੈਗਾ ਕਿ ਅਰੁਣ ਸੰਧਾ ਜਿਸ ਦੀ ਜਿਹੜਾ ਮੇਨ ਸ਼ੂਟਰ ਸੀ ਉਸ ਦੀ ਸੱਜੀ ਲੱਤ ਵਿੱਚ ਅਤੇ ਅਰੁਣ ਉਰਫ ਦੀਪੂ ਜਿਸ ਪੁੱਜ ਜੋ ਉਸਦੇ ਨਾਲ ਹੀ ਜੋ ਇਸ ਇਨਸੀਡੈਂਟ ਵਿੱਚ ਸ਼ਾਮਿਲ ਸੀ ਉਸ ਦੀ ਕਬੀ ਲੱਤ ਵਿੱਚ ਫਾਇਰ ਲੱਗਿਆ ਇਸ ਦੌਰਾਨ ਜਿਹੜਾ ਉਹਨਾਂ ਦਾ ਮੈਂ ਤੀਸਰਾ ਸਾਥੀ ਸਾਥੀ ਸੀ ਜਿਸ ਦਾ ਨਾਮ ਰਾਜੀਦ ਹੈ ਜੋ ਮੌਕੇ ਤੋਂ ਭੱਜਣ ਲੱਗਿਆ ਤੇ ਉਸਦੇ ਵੀ ਜਿਹੜੀ ਹੈਗੀ ਦੇ ਉੱਤੇ ਬਾਰਿਸ਼ ਦੇ ਹੋਣ ਕਰਕੇ ਉੱਤੇ ਸਲਿੱਪ ਆਉਣ ਕਰਕੇ ਉਹਦੇ ਸੱਟ ਲੱਗੀ ਹੈਗੀ ਹੈ ਜਿਨ੍ਹਾਂ ਨੂੰ ਮੋਡਲੀ ਇਹਨਾਂ ਦੇ ਇਲਾਜ ਲਈ ਇਹਨਾਂ ਨੂੰ ਸਿਵਲ ਹਸਪੀਟਲ ਮਲੌਰ ਤੋਂ ਕੇ ਹੈਮੇਟਲ ਕਰਵਾਇਆ ਗਿਆ ਹੈਗਾ ਇਹਨਾਂ ਦੀ ਜਿਸ ਦੇ ਇਸ ਦੇ ਤਹਿਤੀ ਜਿਹੜੀ ਉੱਤੇ ਮੁੱਖੀ ਵਕਰੀਆ ਐਫ ਆਈ ਆਰ ਐਫ ਆਈ ਆਰ ਨੰਬਰ 37 ਅੰਡਰਸੈਪਸ਼ਨ 109 35 ਬੀ ਐਨ ਐਸ 2554 59 ਆਰਮ ਸੈਲ थाना ਸਿਟੀ ਮਲੌਰ ਰਜਿਸਟਰ ਕੀਤਾ ਗਿਆ ਹੈਗਾ ਇਸ ਵਿੱਚ ਮੇਨ ਜੋ ਗੱਲ ਹੈ ਇਹਨਾਂ ਦੀ ਮੋਟਲੀ ਕੋਸ਼ਿਸ਼ ਤੋਂ ਇਹੀ ਪਤਾ ਲੱਗਿਆ ਹੈਗਾ ਜੋ ਇਹਨਾਂ ਨੇ ਜਿਹੜਾ ਮਰਡਰ ਕੀਤਾ ਸੀ ਇਹਦੇ ਇਹਨਾਂ ਦੀ ਇੱਕ ਪਰਸਨਲ ਐਨਮੀਟੀ ਇਹਨਾਂ ਦੀ ਆਪਸ਼ਟ ਚੱਲਦੀ ਸੀ ਜੋ ਉਸ ਦੇ ਤਹਿਤ ਇਹਨਾਂ ਨੇ ਇਹ ਮਰਡਰ ਕੀਤਾ ਹੈਗਾ ਜੋ ਇਸ ਦੇ ਫਰਦਰ ਉਹਨੇ ਦੱਸਿਆ ਜੋ ਨੰਕਸ ਦੇ ਇਸ ਵਿੱਚ ਦੋ ਬੰਦੇ ਇੰਜਰਡ ਹੋਏ ਇੰਜਰਡ ਹੋਏ ਸੀ ਜਿਸ ਵਿੱਚ ਇੱਕ ਬੱਚਾ ਤੇ ਇੱਕ ਜਿਹੜਾ ਸਲੂਨ ਦਾ ਓਨਰ ਉਹ ਵੀ ਇੰਜਰਡ ਹੋਇਆ ਸੀ ਤੇ ਅੱਜ ਅਸੀਂ ਮੋਗਾ ਪੁਲਿਸ ਉਸਰੇ ਤੱਕ ਦੀ ਜਿਹੜੀ ਹੈਗੀ ਉਹਨਾਂ ਦੇ ਸਟੇਟਮੈਂਟਸ ਲਿਖ ਕੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਕ्यूज ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਦਿੰਦੇ ਐਨਕਾਊਂਟਰ ਦੌਰਾਨਸਾਰ ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਜੀ ਐਨਕਾਊਂਟਰ ਦੌਰਾਨ ਇਹਨਾਂ ਕੋਲੋਂ ਜਿਹੜੇ ਹੈਗੇ ਆ ਉਥੋਂ 2 ਇਸਟਲ 134 ਬੋਲ ਦਾ 132 ਬੋਲ ਦਾ ਇੱਕ ਪੈਸਟਰ ਬਰਾਮਦ ਹੋਈ ਹੈਗੀ ਐ ਤੇ ਇੱਕ ਬਾਈਕ ਜੋ ਇਹਨਾਂ ਨੇ ਮਸਟ ਬੀ ਯਾ ਵੈਰੀਫਾਈ ਕਰਦੇ ਹੈਗੇ ਜਿਹੜਾ ਮੈਂ ਸ਼ਾਇਦ ਇੱਕ ਰੈਂਟੀ ਯੂਜ਼ ਕੀਤਾ ਉਹ ਇੱਕ ਬਾਈਕ ਵੀ ਉਥੋਂ ਬਰਾਮਦ ਹੈ ਇਨਾਂ ਤੇ ਸਰ ਗ੍ਰਿਫਤਾਰ ਦੋਸ਼ੀਆਂ ਦੇ ਕੋਈ ਪਹਿਲਾਂ ਵੀ ਕੇਸਿਸ ਦਰਜ ਹੈਗੇ ਹਾਂ ਅੱਨਾ ਉੱਪਰ ਜੋ ਸਾਡੀ ਰਿਪੋਰਟਤਾ ਵੀ ਕਾਟ ਤੋਂ ਪਤਾ ਲੱਗਿਆ ਕਿ ਜਿਹੜਾ ਅਰुण ਉਰਫ ਸੰਗਾ ਹੈ ਇਹਦੇ ਉੱਪਰ ਹੁਣ ਤੱਕ 7 ਮੁਕੱਦਮੇ ਰਿਸਟਰ ਹੋ ਚੁੱਕੇ ਹਨ ਜਿਸ ਵਿੱਚ ਮੋਸਟਲੀ ਚੋਰੀ ਦੇ ਤੇ ਜਿਹੜੀਆਂ ਲੁੱਟਫਾਂ ਦੇ ਮੁਕੱਦਮੇ ਹੈਗੇ ਆ ਜਿਹੜਾ ਅਰुण ਉਰਫ ਦੀਪੂ ਹੈਗਾ ਇਸ ਉੱਪਰ 4 ਮੁਕੱਦਮੇ ਰਿਸਟਰ ਹੈ ਤੇ ਰਾਜਵੀਰ ਰੋਡ ਫ ਲੱਟੂ ਹੈਗਾ ਇਸ ਉੱਪਰ 2 ਐਫਆਈਆਰ ਪਹਿਲਾਂ ਵੀ ਰਿਸਟਰਡ ਹੈ ਇਹ ਜਿਹੜੇ ਹੁਣ ਹੈਗੇ ਸੀ ਬੇਲਤੇ ਹੈਗੇ ਸੀ ਤੇ ਇਹ ਜਿਹੜੀਆਂ ਆਈਆਂ ਸੀ ਨਈਏ ਗਤੀਵਿਧੀਆਂ ਜਿਹੜੀਆਂ ਸ਼ੱਕੀ ਹੈਗੀਆਂ ਸੀ ਤੇ ਗਲਤ ਗਤੀਵਿਧੀਆਂ ਜਿਹੇੇੇ ਸ਼ਾਮਲ ਸੀ